ਗੱਡੀ ਦੀ ਜਿਹੜੀ ਪਾਸਿੰਗ ਆਪਾਂ ਨੂੰ ਮਿਲੂਗੀ 2027 ਤੱਕ ਮਿਲ ਜੂਗੀ। ਗੱਡੀ ਬਹੁਤ ਸੋਹਣੀ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਕਿੰਨਾ ਕੁ ਕੁੱਲ 55,000 ਡਿਮਾਂਡ ਹੈ, ਘਾਟਾ ਵਾਧਾ ਮੌਕੇ ਤੇ ਬਹਿ ਕੇ ਕੀਤਾ ਜਾਊਗਾ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 7719445360। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਹੈ। ਤੇ ਪਹਿਲੀ ਗੱਡੀ ਆਪਾਂ ਆਲਟੋ ਲੈ ਕੇ ਪਹੁੰਚੇ ਹਾਂ ਜੀ। ਆਲਟੋ LXI 2011 model ਆਪਾਂ ਲੈ ਕੇ ਪਹੁੰਚੇ ਹਾਂ 170 ਦੀ ਡਿਮਾਂਡ ਦੇ ਵਿੱਚ। ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਤੁਸੀਂ ਚੈੱਕ ਕਰੋ, ਟਾਇਰ ਚੈੱਕ ਕਰੋ, ਗੱਡੀ ਦਾ ਰੰਗ ਦੇਖੋ, ਸਾਰਾ ਕੁਝ ਦੇਖੋ ਤੇ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆ ਗਈ ਹੋਵੇਗੀ। ਰੇਟ ਦੀ ਆਪਾਂ ਜੇ ਗੱਲ ਕਰੀਏ ਤਾਂ ਰੇਟ ਜਿਹੜੀ ਡਿਮਾਂਡ ਇਹਨਾਂ ਨੇ ਕੀਤੀ ਹੈ 170 ਕੀਤੀ ਹੈ, ਘਾਟਾ ਵਾਧਾ ਮੌਕੇ ਤੇ ਬਹਿ ਕੇ ਕੀਤਾ ਜਾਊਗਾ। ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ। 170 ਇੱਕ ਵਾਰੀ ਡਿਮਾਂਡ ਆ, ਮੋਗੇ ਖੜੀ ਆ ਮਾਲਕ ਦੇ ਘਰੇ ਗੱਡੀ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 98144 13419। ਸੈਕਿੰਡ ਗੱਡੀ ਆਪਾਂ ਈਓਨ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਗੱਡੀ ਹੈਗੀ ਤੇ ਗੱਡੀ ਦਾ ਰੰਗ ਸੋਹਣਾ ਹੈਗਾ। ਜੇ ਆਪਾਂ ਮਾਡਲ ਦੇਖੀਏ ਤਾਂ 2012 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਪੂਰੀ ਸੋਹਣੀ ਹੈ, ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ ਤੇ ਨਾ ਤਾਂ ਗੱਡੀ ਕੋਈ ਲੱਗੀ ਹੋਈ ਹੈ ਕਿਸੇ ਪਾਸੋਂ, ਨਾ ਕੋਈ ਕਮੀ ਪੇਸ਼ੀ ਹੈ ਤੇ ਸੋਹਣੀ ਗੱਡੀ ਆ। ਬਾਕੀ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੋਵੇ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। ਸਟਾਰਟ ਕਰਕੇ, ਤੋਰ ਕੇ, ਸਾਰਾ ਕੁਝ ਦੇਖ ਕੇ ਉਹ ਤੋਂ ਬਾਅਦ ਤਸੱਲੀ ਤੁਸੀਂ ਕਰ ਸਕਦੇ ਹੋ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਮਾਲਕ ਦਾ ਏਰੀਆ, 1,80,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਘਾਟਾ ਵਾਧਾ ਬਹਿ ਕੇ ਕਰ ਲਾਂਗੇ। 180 ਡਿਮਾਂਡ ਹੈ। ਬਾਕੀ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, ਜਿਨ੍ਹਾਂ ਦੀ ਗੱਡੀ ਹੈ, ਕੋਈ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ। 84487 55059 ਗੱਲ ਕਰ ਲਿਓ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨੀ ਹੈ ਜੀ। ਬਾਕੀ ਈਓਨ ਗੱਡੀ ਤੁਸੀਂ ਦੇਖ ਲਈ, ਬਾਕੀ ਹੋਰ ਵੀ ਕਈ ਗੱਡੀਆਂ ਤੁਸੀਂ ਦੇਖੋਗੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕਮੈਂਟ ਕਰਨਾ ਨਾ ਭੁੱਲਿਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ verna ਗੱਡੀ ਹੁਣ ਤੁਸੀਂ ਇੱਕ ਚੈੱਕ ਕਰੋ, ਲੈ ਕੇ ਪਹੁੰਚੇ ਹਾਂ। 2012 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। verna ਗੱਡੀ ਆ, ਪੂਰੀ ਸੋਹਣੀ ਹੈ, ਚਿੱਟੇ ਰੰਗ ਦੀ ਹੈ ਜੀ। ਮਾਲਕ ਦਾ ਏਰੀਆ ਧੂਰੀ ਹੈ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। 340 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਰੇਟ ਡਿਮਾਂਡ 340 ਇੱਕ ਵਾਰੀ ਮਾਲਕ ਨੇ ਲਾ ਕੇ ਆਪਣੇ ਕੋਲੇ ਭੇਜੀ ਆ।
ਅੰਦਰੋਂ ਤੁਸੀਂ ਦੇਖ ਲਿਆ ਹੋਊਗਾ, ਬਾਹਰੋਂ ਤੁਸੀਂ ਸਾਰਾ ਕੁਝ ਦੇਖ ਲਿਆ ਹੋਊਗਾ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਏਸੀ ਹੀਟਰ ਤੋਂ ਲੈ ਕੇ ਅੰਦਰ ਬਾਹਰੋਂ ਇੰਜਣ ਗੇਅਰ ਦਾ ਤੇ ਸਾਰਾ ਕੁਝ ਜਿੰਨਾ ਵੀ ਹੁੰਦਾ ਕੰਮ, ਸਰਵਿਸ ਸਾਰਾ ਕੁਝ ਹੋਇਆਗਾ। ਇੱਕ ਨੰਬਰ ਗੱਡੀ ਹੈ, ਕੋਈ ਕਮੀ ਪੇਸ਼ੀ ਹੈ ਨਹੀਂ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 76579 26200 ਪੂਰਾ। ਗੱਲ ਕਰ ਲਿਓ ਆਪੇ ਤੁਸੀਂ, ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਇੱਕ ਬੁਲਟ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਬਿਲਕੁਲ ਨਵਾਂ ਤੇ ਬਿਲਕੁਲ ਟੌਪ ਦਾ ਜੀ, 2022 ਮਾਡਲ ਹੈਗਾ। ਬੁਲਟ ਚੱਲਿਆ ਕੁੱਲ 6700 ਕਿਲੋਮੀਟਰ, ਬਿਲਕੁਲ ਨਵਾਂ ਜੀ, ਬਰਨਾਲੇ ਖੜਾ ਹੈ। ਤੇ ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਗਏ ਹੋਏ ਨੇ ਤੇ ਮਾਲਕ ਨੇ ਕਢਵਾਇਆ ਸੀਗਾ ਤੇ ਉਹ ਤੋਂ ਬਾਅਦ ਉਹਨਾਂ ਦਾ ਬਾਹਰ ਦਾ ਪਲਾਨ ਬਣ ਗਿਆ, ਬਾਹਰ ਵਗ ਗਏ ਤੇ ਮੋਟਰਸਾਈਕਲ ਘਰ ਇੱਥੇ ਹੀ ਖੜਾ, ਕੋਈ ਨਹੀਂ ਚਲਾਉਂਦਾ। ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਇਹਨਾਂ ਨਾਲ ਤੁਸੀਂ ਗੱਲ ਕਰ ਲਿਓ। ਮਾਲਕ ਨੇ ਆਪਦੇ ਕਿਸੇ ਪਰਿਵਾਰ ਦੇ ਮੈਂਬਰ ਦਾ ਨੰਬਰ ਦਿੱਤਾ ਹੋਇਆ, ਤੁਹਾਡੀ ਗੱਲ ਪੂਰੀ ਹੋ ਜੂਗੀ। ਫਾਸਟ ਓਨਰ ਹੈਗਾ, ਬਾਕੀ ਟਾਇਰ ਟੱਪਾ ਸਾਰਾ ਕੁਝ ਬਿਲਕੁਲ ਫਰੈਸ਼ ਹੈ ਤੇ ਜਿਵੇਂ ਆਪਾਂ ਸ਼ੋਰੂਮ ਚੋਂ ਕਢਵਾ ਕੇ ਬੁਲਟ ਲਿਆਉਂਦੇ ਆ, ਉਵੇਂ ਦੀ ਕੰਡੀਸ਼ਨ ਆਪਾਂ ਨੂੰ ਬਿਲਕੁਲ ਨਵੀਂ ਮਿਲੂਗੀ। ਬਾਕੀ ਫਾਸਟ ਓਨਰ ਹੈ, ਕੰਡੀਸ਼ਨ ਵਧੀਆ, ਚੱਲਿਆ ਬਹੁਤ ਘੱਟ ਹੋਇਆ। 187 ਇੱਕ ਵਾਰੀ ਡਿਮਾਂਡ ਹੈ, ਘੱਟ ਵੱਧ ਕੀਤਾ ਜਾਊਗਾ। ਜੇ ਕਿਸੇ ਨੂੰ ਇਹ ਬੁਲਟ ਪਸੰਦ ਆਉਂਦਾ ਤਾਂ ਮਾਲਕ ਨਾਲ ਗੱਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਦਿੱਤਾ ਜੀ, 94635 61235। ਗੱਲ ਕਰ ਲਿਓ ਜੀ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਨੇ ਵੀ ਕਰਨੀ ਆ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰਿਓ। ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਕਿਤੇ ਵੀ ਅਸੀਂ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ ਕੋਈ ਬੁਲਟ ਹੈ, ਕੋਠੀ ਹੈ, ਘਰ ਹੈ, ਕੋਈ ਗੱਡੀ ਹੈ, ਮੋਟਰਸਾਈਕਲ, ਆਪਣੇ ਕੋਲੇ ਭੇਜੋ। ਨੰਬਰ ਉੱਪਰ ਹਮੇਸ਼ਾ ਆਪਣਾ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 77194 45360। ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਛੇਤੀ ਤੋਂ ਛੇਤੀ ਲਗਾ ਦੇਵਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਗੱਡੀਆਂ ਤੇ ਮਸ਼ੀਨਰੀਆਂ ਬੁਲਟ ਤੁਸੀਂ ਦੇਖਿਆ ਤੁਹਾਨੂੰ ਵਧੀਆ ਲੱਗਿਆ, ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਸਾਡੇ ਕੋਲੇ ਹਰ ਰੋਜ਼ ਵੀਡੀਓ ਪਹੁੰਚੇ ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਬਾਕੀ ਤੁਹਾਨੂੰ ਮੈਂ ਪੁੱਛਦਾ ਹੁੰਦਾ ਸੀ, ਤੁਸੀਂ ਨੀਚੇ ਕਮੈਂਟ ਕਰਿਆ ਕਰੋ ਤੁਹਾਨੂੰ ਕਿਹੜੀ ਗੱਡੀ ਕਿਹੜੇ ਏਰੀਆ ਚੋਂ ਚਾਹੀਦੀ ਹੈ, ਕੀ ਚਾਹੀਦਾ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਚਾਹੀਦਾ ਕਮੈਂਟ ਕਰੋ। ਤੁਹਾਡੀ ਫਰਮਾਇਸ਼ ਤੇ ਅਗਲੀ ਵੀਡੀਓ 'ਚ ਆਪਾਂ ਪਾ ਦਾਂਗੇ ਜਿਹੜੀ ਮਸ਼ੀਨਰੀ ਵਾਸਤੇ ਜਾਂ ਘਰ ਕੋਠੀ ਵਾਸਤੇ ਤੁਸੀਂ ਆਖੋਗੇ। ਬਾਕੀ ਭੇਜਣੀ ਆ ਭੇਜੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਵੀਂ ਤੋਂ ਨਵੀਂ ਇਸੇ ਤਰ੍ਹਾਂ ਦੀ ਹਰ ਰੋਜ਼ ਡੇਲੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਜ਼ਰੂਰ ਦੱਬ ਦਿਓ। ਹੁਣ ਆਪਾਂ ਫਿਰ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ, 2012 ਮਾਡਲ ਗੱਡੀ ਲੈ ਕੇ ਪਹੁੰਚੇ ਹਾਂ। ਡਿਮਾਂਡ ਹੈ ਜੀ 1,80,000 ਰੁਪਿਆ। ਫਿਰੋਜ਼ਪੁਰ ਮਾਲਕ ਦਾ ਏਰੀਆ, 80 ਤੋਂ 85 ਪੈਸੇ ਆਪ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ ਤੇ ਫਿਰੋਜ਼ਪੁਰ ਮਾਲਕ ਦੇ ਘਰੇ ਗੱਡੀ ਖੜੀ ਆ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਗੱਲ ਤੁਸੀਂ ਕਰ ਲਿਓ। ਤੇ ਫਿਰੋਜ਼ਪੁਰ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 9478212379, ਗੱਲ ਕਰ ਲਿਓ ਆਪੇ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ। ਹੁਣ ਇੱਕ ਤੁਸੀਂ verna ਗੱਡੀ ਚੈੱਕ ਕਰੋ ਜੀ, 2008 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। 1,05,000 ਰੁਪਏ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਆ। ਅੰਮ੍ਰਿਤਸਰ ਮਾਲਕ ਦਾ ਏਰੀਆ ਗਾ, ਕੰਡੀਸ਼ਨ ਗੱਡੀ ਦੀ ਸੋਹਣੀ ਹੈ। ਬਾਕੀ ਇਹਨਾਂ ਨੇ ਵੀਡੀਓ ਸੋਹਣੀ ਬਣਾ ਕੇ ਭੇਜੀ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸਿਰਫ ਡਿਮਾਂਡ 1.5, 8 ਮਾਡਲ ਹੈ ਤੇ ਟਾਇਰ ਟੱਪਾ ਠੀਕ ਹੈ। ਬਾਕੀ ਤੁਸੀਂ ਸਾਰੇ ਪਾਸਿਓਂ ਦੇਖ ਹੀ ਲਈ ਗੱਡੀ, ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ, 9915946320। ਗੱਲ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ। ਮਾਰੂਤੀ 800 ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ ਜੀ, 2004 ਮਾਡਲ ਹੈ, 27 ਤੱਕ ਇਸ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 55,000 ਰੁਪਏ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਆ। ਲੁਧਿਆਣੇ ਗੱਡੀ ਖੜੀ ਆਪਾਂ ਨੂੰ ਘਰੇ ਮਿਲ ਜੂਗੀ। ਟਾਇਰ ਟੱਪਾ ਠੀਕ ਹੈ, ਸੋਹਣੀ ਗੱਡੀ ਆ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਆ। ਬਾਕੀ ਚਾਰੇ ਪਾਸੋਂ ਤੁਸੀਂ ਆਪ ਹੀ ਦੇਖ ਲਓ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਜਿਨ੍ਹਾਂ ਦੀ ਇਹ 800 ਗੱਡੀ ਆ ਉਹਨਾਂ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ 9781212430, ਗੱਲ ਕਰ ਲਿਓ ਆਪੇ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ, ਕਮੈਂਟ ਕਰਨਾ ਨਾ ਭੁੱਲਿਓ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਉੱਪਰ ਨੰਬਰ ਆਪਣਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ ਹੀ। ਆਪਣੇ ਕੋਲੇ ਵੀਡੀਓ ਇੱਕ ਲਾਜ਼ਮੀ ਬਣਾ ਕੇ ਭੇਜੋ, ਫੋਟੋਆਂ ਤੇ ਜਾਣਕਾਰੀ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਕਿੱਥੋਂ ਕੀ ਚਾਹੀਦਾ ਤੁਹਾਨੂੰ ਕਰੋ ਕਮੈਂਟ।